ਆਏ ਦਿਨਾਂ ਦੇ ਵਿੱਚ ਅਕਾਲੀ ਦਲ ਅਤੇ ਆਮ ਆਦਮੀ ਪਾਰਟੀ ਦੀ ਖੜਕੀ ਹੋਈ ਨਜ਼ਰ ਆਉਂਦੀ ਹੈ ਤੇ ਹੁਣ ਬੀਬੀ ਬਾਦਲ ਨੇ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਵਾਲਾਂ ਦੇ ਵਿੱਚ ਘੇਰ ਲਿਆ ਹੈ ਤੇ ਜਿਸ ਦੇ ਦੌਰਾਨ ਉਹਨਾਂ ਦਾ ਕਹਿਣਾ ਹੈ ਕਿ ਬੀਬੀਆਂ ਦੇ ਨਾਲ ਵਾਅਦੇ ਕੀਤੇ ਸੀ, ਉਹ ਵਾਅਦੇ ਹਜੇ ਤੱਕ ਪੂਰੇ ਨਹੀਂ ਹੋਏ। ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਸੀ ਕਿ ਅਸੀਂ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਏ ਜਿਹੜਾ ਕਿ ਖਾਤੇ ਦੇ ਵਿੱਚ ਪਾਵਾਂਗੇ, ਪਰ ਹਜੇ ਤੱਕ ਉਹ ਵਾਅਦਾ ਪੂਰਾ ਨਹੀਂ ਹੋਇਆ ਤੇ ਬਸ ਗੁੰਮਰਾਹ ਕੀਤਾ, ਲੋਕਾਂ ਨੂੰ ਚੁਟਕਲੇ ਸੁਣਾਏ। ਤੇ ਜਿਸ ਤੋਂ ਬਾਅਦ ਇਹ ਬਿਆਨ ਦੇ ਕੇ ਬੀਬੀ ਬਾਦਲ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ। ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਹਰਸਿਮਰਤ ਕੌਰ ਬਾਦਲ ਦਾ ਕੀ ਕਹਿਣਾ।
ਆ ਝਾੜੂ ਵੱਡਾ ਬਦਲਾਅ, ਤੁਹਾਡੇ ਸੱਥਾਂ ਤੋਂ ਸਰਕਾਰ ਚੱਲੂਗੀ, ਤੁਹਾਡੇ ਵਰਗੇ ਆਮ ਬੰਦਿਆਂ ਕੋਈ ਤਕਲੀਫ ਕਿਸਾਨ ਨੂੰ ਆ ਜਾਏ, ਪੱਚੀ ਹਜ਼ਾਰ ਰੁਪਏ ਖਾਤੇ 'ਚ ਜਾਣਗੇ, ਗਰਦੌਰੀਆਂ ਬਾਅਦ ਨੂੰ ਹੋਣਗੀਆਂ। ਮਰੀ ਹੋਈ ਮੁਰਗੀ, ਮਰੀ ਹੋਈ ਬੱਕਰੀ, ਇੰਨੀਆਂ ਗੱਲਾਂ ਛੱਡਦਾ ਸੀ ਆ ਵੱਡੀਆਂ ਵੱਡੀਆਂ, ਅੱਜ ਸਾਰੀ ਉਮਰ ਢਿੱਡ ਗੱਲਾਂ ਮਾਰ ਕੇ ਪਾਲਿਆ ਇਹਨੇ ਤੇ ਗੱਲਾਂ ਮਾਰਦਾ ਮਾਰਦਾ ਆਪਾਂ ਨੂੰ ਮੁੱਖ ਮੰਤਰੀ ਬਣਾ ਛੱਡਿਆ। ਤੇ ਫਿਰ ਕਿਸਾਨਾਂ ਦੇ ਕਣਕਾਂ ਦਾ ਨੁਕਸਾਨ ਹੋਇਆ ਬੇਮੌਸਮੀ ਮੀਂਹ ਦੇ ਨਾਲ, ਤੁਹਾਡੇ ਪਸ਼ੂ ਡੰਗਰ ਕਿੰਨੇ ਮਰ ਗਏ ਬਿਮਾਰੀ ਕਰਕੇ, ਨਰਮੇ ਦਾ ਬਿਮਾਰੀ ਕਰਕੇ ਨੁਕਸਾਨ ਹੋਇਆ, ਹੜ੍ਹਾਂ 'ਚ ਨੁਕਸਾਨ ਹੋਇਆ, ਸਾਰ ਲੈਣ ਦਾ ਸਮਾਂ ਨਹੀਂ ਸੀ, ਇੱਕ ਵਾਰੀ ਆਇਆ ਨਹੀਂ। ਅੱਜ ਖੇਤੀਬਾੜੀ ਮੰਤਰੀ ਵੋਟਾਂ ਵਾਸਤੇ ਇਹਨਾਂ ਨੂੰ ਸਮਾਂ ਮਿਲ ਜੂਗਾ ਤੁਹਾਡੇ ਕੋਲ ਆਉਣ ਵਾਸਤੇ, ਲੇਕਿਨ ਜਦ ਤੁਹਾਨੂੰ ਲੋੜ ਸੀ ਉਸ ਟਾਈਮ ਇਹਨਾਂ ਨੂੰ ਸਮਾਂ ਨਹੀਂ ਸੀ। ਤੇ ਜਿਹੜਾ ਆ ਮੁੱਖ ਮੰਤਰੀ ਕਹਿੰਦਾ ਸੀ ਸਾਡੀ ਸਰਕਾਰ ਬਣਾ ਦਿਓ, ਤੁਹਾਨੂੰ ਐਮਐਸਪੀ ਤੇਈ ਫਸਲਾਂ ਦੀ ਐਮਐਸਪੀ ਦਵਾਂਗੇ, ਉਹ ਚੁਟਕੀ ਮਾਰ ਕੇ ਉਹ ਬੀਬੀ ਉਹਦੇ ਨਾਲ ਦੀ ਕਹਿੰਦੀ ਪੰਜ ਮਿੰਟਾਂ 'ਚ ਐਮਐਸਪੀ ਦੇ ਦਾਂਗੇ। ਪੰਜਾਬ 'ਚ ਬਾਰਡਰਾਂ ਫਿਰ ਸਾਡੇ ਕਿਸਾਨਾਂ ਨੂੰ ਕਿਉਂ ਜ਼ਖਮੀ ਕਰਾ ਰਹੇ ਹੋ, ਕਿਉਂ ਨੌਜਵਾਨ ਮੁੰਡੇ ਮਰਵਾ ਰਹੇ ਹੋ? ਦਿਓ ਫਿਰ ਐਮਐਸਪੀ, ਤੁਸੀਂ ਤਾਂ ਆਪ ਕਿਹਾ ਸੀ ਦਵਾਂਗੇ, ਫਿਰ ਦਿੰਦੇ ਕਿਉਂ ਨਹੀਂ? ਢਾਈ ਸਾਲ ਨਿਕਲ ਗਏ। ਤੇ ਹੁਣ ਖੇਤੀਬਾੜੀ ਮੰਤਰੀ ਜੀ ਕਹਿੰਦੇ ਇਹ ਤਾਂ ਗੱਲਾਂ ਸੀਗੀਆਂ, ਗੱਲਾਂ ਦੇ ਨਾਲ ਬਹੁਤ ਹੋ ਚੁੱਕਿਆ। ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਏ ਦੀ ਗੱਲ ਸੁਣਾਤੀ, ਦੱਬੋ ਬਟਨ ਨੱਪੋ ਬਟਨ ਝਾੜੂ ਦਾ, ਬੀਬੀਆਂ ਨੇ ਜਿਉਂ ਚੱਕ ਚੱਕ ਝਾੜੂ ਦਾ ਬਟਨ ਨੱਪਿਆ ਕਿ ਹਰ ਮਹੀਨੇ ਹਜ਼ਾਰ ਰੁਪਏ ਡਿੱਗਿਆ ਕਰਨਗੇ। ਅੱਜ ਤਾਂ ਉਹ ਬੈਠਾ ਆਪ ਦੇ ਸੀਐਮ ਹਾਊਸ ਤੇ ਹੱਸਦਾ ਆਪ ਦੀ ਨਈ ਘਰਵਾਲੀ ਦੇ ਨਾਲ ਕਿ ਬੀਬੀਆਂ ਨੂੰ ਤਾਂ ਦੇਣ ਦੀ ਲੋੜ ਹੀ, ਇਹਨਾਂ ਨੂੰ ਤਾਂ ਮੈਂ ਸੁਪਨਾ ਦਿਖਾਇਆ, ਇਹਨਾਂ ਦੀ ਵੋਟ ਲੈ ਕੇ ਦੇਖ ਮੈਂ ਤੇ ਸਰਕਾਰ ਬਣ ਗਈ, ਮੇਰਾ ਵਿਆਹ ਹੋ ਗਿਆ, ਮੇਰਾ ਜਵਾਕ ਹੋ ਗਿਆ, ਬੈਠੀਆਂ ਨੇ ਹਜ਼ਾਰ ਰੁਪਏ ਦੀ ਝਾਕ 'ਚ। ਹਾਂ, ਛੱਬੀ ਮਹੀਨੇ ਹੋ ਗਏ, ਕਿਹਦੇ ਖਾਤੇ 'ਚ ਆਇਆ? ਮਾਵਾਂ ਨੂੰ ਵੀ ਨਹੀਂ ਛੱਡਿਆ, ਬਜ਼ੁਰਗਾਂ ਨੂੰ ਵੀ ਪੱਚੀ ਸੌ ਪੈਨਸ਼ਨ ਦਾ ਸੁਪਨਾ, ਮਾਵਾਂ ਬਜ਼ੁਰਗਾਂ ਨੂੰ ਕੋਈ ਝੂਠ ਮਾਰਦਾ? ਦੋਵਾਂ ਨੇ ਕਿਹਾ ਸੀ ਪੱਚੀ ਸੌ, ਸੱਤ ਸਾਲ 'ਚ ਆਇਆ ਕਿਸੇ ਦਾ ਪੱਚੀ ਸੌ? ਕੌਣ ਝੂਠ ਮਾਰਦਾ ਮਾਪਿਆਂ ਨਾਲ? ਜਿਨ੍ਹਾਂ ਦੇ ਜ਼ਮੀਰ ਮਰੀ ਹੁੰਦੀ ਹੈ, ਤੇ ਇਹਨਾਂ ਦੀ ਜ਼ਮੀਰ ਬਿਲਕੁਲ ਮਰੀ ਹੋਈ ਹੈ। ਤੁਸੀਂ ਸੋਚਿਆ ਸਾਰੇ ਬਾਦਲ ਸਾਹਿਬ ਵਰਗੇ ਨੇ ਜਿਹੜੇ ਬਤੌਰ ਸੰਗਤਾਂ ਦੇ ਵਿੱਚ ਜਾ ਕੇ ਸੰਗਤ ਦਰਸ਼ਨ ਕਰਦੇ ਸੀ। ਜੇ ਬਜ਼ੁਰਗਾਂ ਨੇ ਦੱਸਿਆ ਕਿ ਹੁਣ ਸਰੀਰ ਨਹੀਂ ਰਿਹਾ ਲੇਕਿਨ ਲੋੜਾਂ ਹੈਗੀਆਂ, ਬੱਚਿਆਂ ਦੇ ਮਗਰ ਹੱਥ ਫੈਲਾਣਾ ਪੈਂਦਾ ਹੈ, ਉਹਨਾਂ ਨੇ ਬੁਢਾਪਾ ਪੈਨਸ਼ਨ ਲਾਗੂ ਕਰਤੀ। ਜਿੰਨੇ ਚਿਰ ਸੀਗੇ ਬੁਢਾਪਾ ਪੈਨਸ਼ਨ ਆਂਦੀ ਸੀ। ਦੋਵੇਂ ਝੂਠਾਂ ਨੇ ਲਾਰਾ ਮਾਰ ਲਿਆ, ਤੁਹਾਡੀ ਵੋਟ ਕੱਢੀ ਤੇ ਪੱਚੀ ਸੌ ਕਿਸੇ ਨੂੰ ਨਹੀਂ ਦਿੱਤਾ ਸਰਕਾਰ ਬਣਨ ਤੋਂ ਬਾਅਦ। ਜੇ ਬਾਦਲ ਸਾਹਿਬ ਨੇ ਧੀਆਂ ਨੂੰ ਸ਼ਗਨ ਦੇ ਚਾਹੇ ਭਾਵੇਂ ਜੋ ਕਿਹਾ ਉਹਨਾਂ ਨੇ ਕਰਕੇ ਦਿਖਾਇਆ।
ਤੇ ਇਹਨਾਂ ਨੇ ਇੱਕ ਵੀ ਚੀਜ਼ ਨਹੀਂ ਕੀਤੀ, ਜਿਹਦੇ ਕਰਕੇ ਮੈਂ ਅੱਜ ਬੇਨਤੀ ਕਰਦੀ ਹਾਂ ਕਿ ਜਿੱਥੇ ਸਾਰੇ ਦੇਸ਼ 'ਚ ਭਾਈਵਾਲੀ ਕਰੀ ਬੈਠੇ, ਹੁਣ ਹਿਸਾਬ ਦਾ ਸਮਾਂ ਆ ਗਿਆ। ਵੋਟਾਂ ਵੇਲੇ ਜਦ ਤੁਹਾਡੇ ਕੋਲ ਆਣਗੇ, ਪਹਿਲੇ ਪੰਜੇ ਨੂੰ ਤੁਸੀਂ ਸਾਹਮਣੇ ਖੜੇ ਕਰਕੇ ਆਪਦੇ ਨੌਜਵਾਨ ਬੇਰੋਜ਼ਗਾਰ ਬੱਚੇ ਪੁੱਛੋ ਵੀ ਪੰਜ ਸਾਲ ਦਾ ਸਮਾਂ ਦਿੱਤਾ ਸੀ, ਦੱਸੋ ਇਹਦੀ ਕਿੱਥੇ ਨੌਕਰੀ। ਪੱਚੀ ਸੌ ਤੁਸੀਂ ਕਿਹਾ ਸੀ ਬੇਰੋਜ਼ਗਾਰੀ ਭੱਤਾ ਦਵਾਂਗੇ, ਜੇ ਇਹਨਾਂ ਦੀ ਨੌਕਰੀ ਨਹੀਂ ਲਗਾ ਸਕਦੇ। ਸੱਠ ਮਹੀਨੇ ਤੁਸੀਂ ਰਾਜ ਕੀਤਾ, ਦਸ ਕਿਦਾ ਇੱਕ ਮਹੀਨੇ ਵੀ ਪੱਚੀ ਸੌ ਜੇ ਆਇਆ। ਮੋਬਾਈਲ ਫੋਨ ਕਹਿੰਦੇ ਸੀ ਉਹ ਤਾਂ ਨਿੱਕੀ ਜੀ ਚੀਜ਼ ਹੈ, ਇੱਕ ਲੱਖ ਕਰੋੜ ਦਾ ਕਰਜ਼ਾ ਚੜਾਤਾ ਸਾਡੇ ਸਿਰ ਤੇ, ਲੁੱਟ ਕੇ ਖਾ ਗਏ ਇਹਨਾਂ ਦਾ ਮੋਬਾਈਲ ਫੋਨ, ਦਸ ਕਿਹੜੇ ਜਵਾਕ ਦਾ ਦਿੱਤਾ? ਮੇਰੇ ਕਿਸਾਨ ਵੀਰ ਵੀ ਪੁੱਛਣ, ਆ ਸਾਡਾ ਖਾਤਾ ਸਾਰਾ ਬੈਂਕਾਂ ਦਾ, ਆੜਤੀਆਂ ਦਾ, ਸਾਰੇ ਕਰਜ਼ੇ ਮਾਫ ਹੋ ਗਏ, ਕਿਹੜਾ ਸਾਰਾ ਮਾਫ ਕੀਤਾ ਤੇ ਕਿਉਂ ਨਹੀਂ ਕੀਤਾ ਜਦ ਮੌਕਾ ਦਿੱਤਾ? ਹੁਣ ਕਿਹੜੇ ਮੂੰਹ ਨਾਲ ਵੋਟਾਂ ਮੰਗਦੇ ਹੋ? ਤੇ ਜੇ ਝਾੜੂ ਵਾਲਾ ਆ ਗਿਆ ਫਿਰ ਤਾਂ ਆਪਦੇ ਪਸ਼ੂ ਡੰਗਰਾਂ ਦਾ ਵੀ ਹਿਸਾਬ ਲੈ ਲਓ, ਆਪਦੇ ਪੱਚੀ ਸੌ ਦੇ ਵੀ ਇਹ ਵੀ ਲੈ ਲੈਣ, ਸੱਥਾਂ ਤੋਂ ਜਿਹੜੀ ਚੜ੍ਹਦੀ ਕਿੱਥੇ ਸਾਡਾ ਮੁਆਵਜ਼ਾ। ਤੇ ਬੀਬੀਆਂ ਦੇ ਨੇੜੇ ਜੇ ਗਲਤੀ ਦੇ ਨਾਲ ਲੱਗ ਗਏ ਫਿਰ ਉਹ ਝਾੜੂ ਨੂੰ ਤਿਆਰ ਰੱਖੋ। ਉਹ ਝਾੜੂ ਦਿਖਾ ਕੇ ਕਹਿਣਾ ਪਹਿਲੇ ਆ ਝਾੜੂ ਨੂੰ ਦੇਖ, ਇਹ ਝਾੜੂ ਨੂੰ ਦੇਖ ਕੇ ਹਜ਼ਾਰ ਹਜ਼ਾਰ ਰੁਪਏ ਦਾ ਵਾਅਦਾ ਕੀਤਾ ਸੀ, ਵੋਟਾਂ ਪਾਈਆਂ ਸੀਗੀਆਂ, ਅੱਜ ਸਰਕਾਰ ਤੁਹਾਡੀ ਹੈ, ਖਜ਼ਾਨਾ ਵੀ ਹੈਗਾ ਤੁਹਾਡਾ, ਅੱਸੀ ਹਜ਼ਾਰ ਕਰੋੜ ਦਾ ਕਰਜ਼ਾ ਚਾੜਤਾ, ਸਾਡੀ ਸਾਰੀ ਸਹੂਲਤਾਂ ਬੰਦ ਕਰਤੀਆਂ ਨੇ। ਜਾਂ ਪਹਿਲੇ ਛੱਬੀ ਹਜ਼ਾਰ ਮੇਰੇ ਖਾਤੇ 'ਚ ਪਾ, ਛੱਬੀ ਹਜ਼ਾਰ ਮੇਰੇ ਸੱਸ ਦੇ ਖਾਤੇ 'ਚ, ਛੱਬੀ ਹਜ਼ਾਰ ਮੇਰੇ ਧੀ ਦੇ ਖਾਤੇ 'ਚ, ਪੱਚੀ ਸੌ ਦੇ ਹਿਸਾਬ ਨਾਲ ਛੱਬੀ ਮਹੀਨਿਆਂ ਦੇ ਮੇਰੇ ਬੇਬੇ ਦੇ ਖਾਤੇ 'ਚ ਉਹਦੀ ਪੈਨਸ਼ਨ ਪਾ। ਉਹਦੇ ਬਾਅਦ ਮੂੰਹ ਖੋਲੀ ਤਾਂ ਆ ਰਿਹਾ ਝਾੜੂ, ਪੁੱਠੇ ਪੈਰ ਮੁੜ ਜਾ, ਨਹੀਂ ਤਾਂ ਝਾੜੂ ਨਾਲ ਸੇਵਾ ਕਰਾਂਗੇ। ਐ ਤੁਸੀਂ ਹਿਸਾਬ ਲਾਓਗੇ ਨਾ ਤਾਂ ਸਾਰੀ ਸਰਕਾਰਾਂ ਸਹੀ ਹੋ ਜਾਣਗੀਆਂ। ਤੇ ਉਸ ਤਕੜੀ 'ਚ ਕੰਮਾਂ ਦੇ ਆਧਾਰ 'ਚ ਤੋਲ ਕੇ ਵੋਟ ਪਾਈਏ, ਨਹੀਂ ਤਾਂ ਆਹ ਨਵਾਂ ਹੁਣ ਮੈਂ ਲਾਰਾ ਨਵਾਂ ਸੁਣ ਰਹੀ ਸੀ ਇਹਨਾਂ ਦੀ ਭਾਈਵਾਲ ਪਾਰਟੀ ਦਾ, ਇਹਨੇ ਹਜ਼ਾਰ ਕਹਿਤਾ, ਰਾਹੁਲ ਗਾਂਧੀ ਕਹਿੰਦਾ ਮੈਂ ਦੇਸ਼ ਭਰ ਦੀ ਬੀਬੀਆਂ ਨੂੰ ਦੱਸਣਾ ਚਾਹੁੰਦਾ ਸਾਡੀ ਸਰਕਾਰ ਬਣਾ ਦਿਓ, ਤੁਹਾਡੇ ਸਾਰਿਆਂ ਦੇ ਖਾਤੇ 'ਚ, ਦੇਸ਼ ਭਰ ਦੀ ਬੀਬੀਆਂ ਦੇ ਖਾਤੇ ਮੈਂ ਇੱਕ ਲੱਖ ਰੁਪਇਆ ਭੇਜਾਂਗਾ। ਮੈਂ ਕਿਹਾ ਵਾਹ ਬਈ, ਹਜ਼ਾਰ ਤਾਂ ਮਿਲੇ ਨਹੀਂ ਤੂੰ ਲੱਖ ਦੇ ਸੁਪਨੇ ਦਿਖਾ ਦੇ। ਇਹ ਝੂਠ ਸਿੱਟਦੇ ਨੇ। ਉਹ ਫੋਕਾ ਫਾਇਰ ਛੱਡ ਦੋ ਜਿੰਨਾ ਵੱਡਾ, ਜਿਹੜਾ ਜਾਲ 'ਚ ਫਸ ਗਿਆ ਵੋਟ ਆ ਗਈ। ਸੋ ਹੁਣ ਫਸਣਾ ਨਹੀਂ ਹੈਗਾ, ਹੁਣ ਹਿਸਾਬ ਲੈਣਾ ਹੈਗਾ। ਤੇ ਉਹ
ਆਪਣੇ ਰੱਖਿਆ ਜੀ, ਪਹਿਲਾਂ ਵੀ ਅਕਾਲੀ ਦਲ ਨਹੀਂ ਬਣਾਇਆ ਜੀ ਪਹਿਲਾਂ।
ਸੋ ਮੇਰੇ ਵੀਰ, ਅਸੀਂ ਤਾਂ ਨਾ ਕਦੇ ਝੂਠਾ ਲਾਰਾ ਲਾਇਆ, ਨਾ ਕਦੇ ਝੂਠਾ ਵਾਅਦਾ ਕੀਤਾ। ਜੇ ਨਹੀਂ ਨਹੀਂ ਮੈਂ ਇੱਕ ਮਿੰਟ ਮੇਰੀ ਵੀ ਸੁਣ ਲੈਣਾ, ਇੱਕ ਮਿੰਟ ਮੈਨੂੰ ਸੁਣ ਲੈਣ ਦੇ। ਬਾਦਲ ਸਾਹਿਬ ਦੀ ਤਰ੍ਹਾਂ ਜਦ ਸੰਗਤ ਦਰਸ਼ਨ ਤੁਹਾਡੇ ਪਿੰਡ 'ਚ ਮੈਂ ਵੀ ਕਰਦੀ ਸੀ, ਕਈ ਵਾਰੀ ਤੁਹਾਡੇ ਪਿੰਡਾਂ 'ਚ ਆਏ, ਪ੍ਰਸ਼ਾਸਨ ਨੂੰ ਨਾਲ ਲੈ ਕੇ ਆਏ।
ਕੋਈ ਗੱਲ ਤੁਹਾਡੇ ਕੋਲ ਜੇ ਜੇ ਤੁਹਾਡੇ ਕੋਲ ਮੈਂ ਆਈ ਤਾਂ ਤੁਸੀਂ ਦੱਸਿਆ ਸਾਡੀ ਬਿਜਲੀ ਦੀ ਘਾਟ ਹੈ, ਤੇ ਦੱਸੋ ਫਿਰ ਕਰੋੜਾਂ ਰੁਪਏ ਖਰਚ ਕੇ ਛੇ ਕਰੋੜ ਦਾ ਬਿਜਲੀ ਦਾ ਗ੍ਰਿਡ ਬਣਾ ਕੇ ਦਿੱਤਾ ਕਿ ਨਹੀਂ ਦਾਤੇ ਵਾਸਤੇ? ਹਾਂ, ਥਾਈ ਵੀ ਤੁਹਾਨੂੰ ਬਣਾ ਕੇ ਦਿੱਤੀ। ਭਾਵੇਂ ਤੁਸੀਂ ਵਾਟਰ ਵਰਕਸ ਤੇ ਸਾਡਾ ਪਾਣੀ ਪੂਰਾ ਨਹੀਂ ਆਉਂਦਾ, ਛੱਬੀ ਸਤਾਈ ਲੱਖ ਤੁਹਾਨੂੰ ਦਿੱਤਾ ਤੁਹਾਡਾ ਵਾਟਰ ਵਰਕਸ ਪੂਰਾ ਕਰਨ ਵਾਸਤੇ। ਆਹ ਤੁਹਾਡੀ ਰਿਪੇਅਰ ਜਿਹੜੀ ਲਿੰਕ ਸੜਕਾਂ ਤੁਹਾਡੀ ਦਾਤੇਵਾਸ ਤੋਂ ਇਹ ਗੋਬਿੰਦਪੁਰਾ, ਬੁਢਲਾਡਾ, ਇਹ ਸਾਰੀ ਇਹਨਾਂ ਦੀ ਰਿਪੇਅਰ ਕਰਾਈ, ਕਈ ਲੱਖ ਰੁਪਏ, ਕਰੋੜ ਰੁਪਏ ਉਹਦੇ ਵਿੱਚ ਲਾ ਕੇ ਵਾਟਰ ਵਰਕਸ ਤੋਂ ਪਾਈਪਲਾਈਨਾਂ ਪਾਈਆਂ। ਤੁਸੀਂ ਕਿਹਾ ਆਦਰਸ਼ ਸਕੂਲ, ਅਸੀਂ ਆਦਰਸ਼ ਸਕੂਲ ਬਣਾ ਕੇ ਦਿੱਤਾ, ਫਿਰ ਉਹਦੇ ਵਿੱਚ ਬੋਰ ਵੀ ਲਗਵਾਇਆ ਤਾਂ ਕਿ ਪਾਣੀ ਦੀ ਘਾਟ ਹੋਏ, ਛੱਪੜ ਦੀ ਕੰਧ ਹੋਏ, ਕਮਿਊਨਿਟੀ ਸੈਂਟਰ ਮੰਗਿਆ, ਸਕੂਲ ਦੇ ਕਮਰੇ ਮੰਗੇ, ਨਿਕਾਸੀ ਨਾਲਾ ਮੰਗਿਆ, ਗਲੀ ਨਾਲੀਆਂ ਵਾਸਤੇ ਤੀਹ ਚਾਲੀ ਲੱਖ ਉਹ ਦਿੱਤੇ, ਸ਼ਮਸ਼ਾਨ ਘਾਟ, ਧਰਮਸ਼ਾਲਾ, ਜਿਵੇਂ ਤੁਸੀਂ ਮੰਗਿਆ ਤੁਹਾਡੇ ਸਾਹਮਣੇ ਹੀ ਤਾਂ ਚੈੱਕ ਫੜਾ ਕੇ ਜਾਇਆ ਕਰਦੀ ਸੀ। ਤੇ ਫਿਰ ਆ ਦੂਜੇ ਆਏ, ਖਜ਼ਾਨਾ ਇਹਨਾਂ ਨੂੰ ਤੁਸੀਂ ਫੜਾਇਆ, ਫਿਰ ਇਹ ਕਦੇ ਮੁੜ ਕੇ ਨਜ਼ਰ ਆਏ? ਜਿਹਦੇ ਕਰਕੇ ਅੱਜ ਮੈਂ ਕਹਿੰਦੀ ਆ ਕਿ ਹੁਣ ਲੜਾਈ ਸੱਚ ਤੇ ਝੂਠ ਦੇ ਵਿੱਚ ਹੈ। ਜਿਹੜੀ ਪਾਰਟੀਆਂ ਝੂਠ ਮਾਰਦੀਆਂ ਉਹਨਾਂ ਦਾ ਸਫਾਇਆ ਕਰੋ, ਤੇ ਜਿਹੜੀ ਪਾਰਟੀਆਂ ਸੱਚ ਬੋਲ ਕੇ ਸਾਡੀ ਸੇਵਾ ਕਰਦੀਆਂ ਨੇ ਉਹਨਾਂ ਦਾ ਸਾਥ ਦਿਓ। ਅੱਜ ਤਿੰਨੋਂ ਪਾਰਟੀਆਂ ਇਕੱਠੀਆਂ ਹੋ ਗਈਆਂ ਨੇ ਪੰਜਾਬ ਦਾ ਖਜ਼ਾਨਾ ਲੁੱਟਣ ਵਾਸਤੇ, ਪੰਜਾਬ ਦਾ ਪਾਣੀ ਲੁੱਟਣ ਵਾਸਤੇ, ਸਾਡੀ ਰਾਜਧਾਨੀ ਖੋਹਣ ਵਾਸਤੇ, ਸਾਡੇ ਬੱਚਿਆਂ ਦੇ ਉੱਤੇ ਐਨਐਸਏ ਲਾ ਕੇ ਜੇਲ੍ਹਾਂ 'ਚ ਸਿੱਟਣ ਵਾਸਤੇ, ਸਾਡੇ ਕਿਸਾਨਾਂ ਨੂੰ ਆਤੰਕਵਾਦ, ਵੱਖਵਾਦ ਕਹਿ ਕੇ ਇਹਨਾਂ ਦੇ ਹੱਕ ਖੋਹਣ ਵਾਸਤੇ। ਆ ਦਿੱਲੀ ਦੀ ਗੁਲਾਮੀ ਹੁਣ ਪੰਜਾਬ ਨਹੀਂ ਬਰਦਾਸ਼ਤ ਕਰੂਗਾ। ਆਪਦੀ ਕੁਰਸੀ ਖਾਤਰ ਸਾਰਾ ਪੰਜਾਬ ਗਿਰਵੀ ਕਰ ਛੱਡਿਆ, ਸਾਡੇ ਹੱਕ ਕਮਜ਼ੋਰ ਕਰਤੇ। ਹੁਣ ਲੈ ਕੇ ਆਓ ਪੰਥ ਦੀ ਸਰਕਾਰ, ਜਿਹੜੀ ਪੰਥ ਦੀ ਸਰਕਾਰ ਪੰਜਾਬੀਆਂ ਵਾਸਤੇ ਲੜੂਗੀ ਤੇ ਪੰਜਾਬ ਨੂੰ ਆਪਣਾ ਹੱਕ ਦਿਲਾਊਗੀ। ਪੰਜਾਬ ਦਾ ਖਜ਼ਾਨਾ ਪੰਜਾਬੀਆਂ ਵਾਸਤੇ। ਜਿਸ ਦਿਨ ਤੁਸੀਂ ਤਕੜੀ ਦੀ ਸਰਕਾਰ ਬਣਾਤੀ, ਮੈਂ ਤੁਹਾਨੂੰ ਵਿਸ਼ਵਾਸ ਦਿਲਾਨੀ ਹਾਂ, ਕਾਰਡ ਪਹਿਲੇ ਵੀ ਅਸੀਂ ਬਣਾਏ ਸੀ, ਇੱਕ ਵਾਰ ਫੇਰ ਤੁਹਾਡੇ ਕਾਰਡ ਬਹਾਲ ਕਰਾਂਗੇ। ਜੇ ਪਹਿਲੇ ਤੀਹ ਕਿਲੋ ਕਣਕ ਦੇ ਸਕਦੇ ਸੀ ਤਾਂ ਗਾਂ ਵੀ ਦੇ ਸਕਦੇ ਹਾਂ, ਜੇ ਪਹਿਲੇ ਸ਼ਗਨ ਦੇ ਸਕਦੇ ਸੀ ਤਾਂ ਗਾਂ ਵੀ ਦੇਵਾਂਗੇ। ਜੇ ਤੁਹਾਨੂੰ ਚਾਹੀਦਾ ਮਕਾਨਾਂ ਦੇ ਚੈੱਕ ਆਉਣ, ਜੇ ਤੁਹਾਨੂੰ ਚਾਹੀਦਾ ਕਿਸਾਨਾਂ ਨੂੰ ਮੋਟਰਾਂ ਦੇ ਕਨੈਕਸ਼ਨ ਮਿਲਣ, ਜੇ ਤੁਹਾਨੂੰ ਚਾਹੀਦਾ ਬੱਚਿਆਂ ਨੂੰ ਨੌਕਰੀਆਂ। ਹੁਣ ਤੁਸੀਂ ਸਾਨੂੰ ਸਮਾਂ ਦਿੱਤਾ ਸੀ ਦਸ ਸਾਲ ਦਾ, ਤਿੰਨ ਲੱਖ ਨੌਕਰੀਆਂ, ਆ ਤਾਂ ਝੂਠਾ ਚਾਲੀ ਹਜ਼ਾਰ ਨੌਕਰੀਆਂ ਦੇਤੀਆਂ, ਤਾਂ ਚਾਲੀ ਹਜ਼ਾਰ ਤੋਂ ਪੁੱਛੋ ਤੁਹਾਡੇ ਪਿੰਡ 'ਚ ਕਿੰਨੀਆਂ ਆਈਆਂ ਨੇ। ਜਿੱਥੇ ਜਾਂਦਾ ਚਾਲੀ, ਤੁਸੀਂ ਸੋਚਦੇ ਹੋ ਉਹ ਵੀ ਮਾਨਸੇ 'ਚ ਆ ਜਾ ਆ ਗਈਆਂ ਹੋਣਗੀਆਂ, ਮਾਨਸੇ ਵਾਲੇ ਸੋਚਦੇ ਸਰਦੂਲਗੜ੍ਹ 'ਚ ਆਈ, ਕਿਤੇ ਵੀ ਨਹੀਂ ਹੈ। ਮੈਂ ਸਾਰੇ ਹਲਕੇ 'ਚ ਫਿਰ ਕੇ ਇੱਕ ਨੌਕਰੀ ਨਹੀਂ ਆਈ। ਚਾਲੀ ਹਜ਼ਾਰ ਤਾਂ ਆਪਣੇ ਮੂੰਹ ਤੋਂ ਕਹਿ ਰਿਹਾ। ਉਹ ਕੱਢੋ ਜਿਹੜੀ ਆਰਟੀਆਈ 'ਚ ਚਾਲੀ ਪੋਸਟਾਂ ਜੇ ਨਿਕਲੀਆਂ, ਉਹਦੇ ਵਿੱਚੋਂ ਛੱਬੀ ਹਰਿਆਣੇ ਦੇ ਬੱਚੇ ਲੈ ਗਏ, ਸੌ ਕੋਈ ਹੋਰ ਨਿਕਲੀਆਂ ਨੇ, ਸੱਠ ਫੀਸਦੀ ਰਾਜਸਥਾਨ ਦੇ ਬੱਚੇ ਲੈ ਗਏ। ਲੇਕਿਨ ਤੁਸੀਂ ਸਾਨੂੰ ਸਮਾਂ ਦਿੱਤਾ ਦਸ ਸਾਲ ਦਾ, ਤਿੰਨ ਲੱਖ ਨੌਕਰੀਆਂ, ਇੱਕ ਇੱਕ ਨੌਕਰੀ ਪੰਜਾਬ ਦੇ ਧੀ ਪੁੱਤ ਤੋਂ। ਆ ਪੁਲਿਸ ਦੀ ਵਰਦੀ ਪਾ ਕੇ ਆ ਦੋਨੋਂ ਬੀਬੀਆਂ ਖੜੀਆਂ ਨੇ ਕੁੜੀਆਂ, ਪੰਜਾਬ ਪੁਲਿਸ 'ਚ ਧੀਆਂ ਦੀ ਭਰਤੀ ਕਿਹਨੇ ਸ਼ੁਰੂ ਕੀਤੀ ਸੀ? ਬਾਦਲ ਸਾਹਿਬ ਮੁੱਖ ਮੰਤਰੀ ਸਨ।
ਸੁਖਬੀਰ ਜੀ ਮੰਤਰੀ ਸਨ ਤਾਂ ਤੁਸੀਂ ਮੈਨੂੰ ਐਮਪੀ ਬਣਾਇਆ। ਮੈਂ ਤੁਹਾਡੇ ਕੋਲ ਆ ਕੇ ਸੰਗਤ ਦਰਸ਼ਨ ਜਦ ਕਰਨ ਲੱਗੀ ਤਾਂ ਬੀਬੀਆਂ ਨੇ ਦੱਸਿਆ, ਜਦ ਥਾਣੇ 'ਚ ਅਸੀਂ ਜਾ ਕੇ ਆਪਦੀ ਤਕਲੀਫ ਦੱਸਦੇ, ਬੰਦੇ ਸਾਡੇ ਸੁਣਦੇ ਨਹੀਂ। ਮੈਂ ਬਾਦਲ ਸਾਹਿਬ ਨੂੰ ਕਿਹਾ, ਬਾਦਲ ਸਾਹਿਬ, ਥਾਣਿਆਂ 'ਚ ਬੀਬੀਆਂ ਕਿਉਂ ਨਹੀਂ ਹੈਗੀਆਂ, ਤਾਂ ਕਿ ਬੀਬੀਆਂ ਦੀ ਸੁਣਵਾਈ ਬਰਾਬਰ ਦੀ ਹੋਏ। ਪਹਿਲੀ ਵਾਰੀ ਪੰਜਾਬ ਪੁਲਿਸ 'ਚ ਧੀਆਂ ਦੀ ਭਰਤੀ ਖੋਲੀ ਗਈ। ਅੱਜ ਹਜ਼ਾਰਾਂ ਦੀ ਗਿਣਤੀ 'ਚ ਤੁਹਾਡੀ ਧੀਆਂ ਪੁਲਿਸ 'ਚ ਕੰਮ ਕਰਦੀਆਂ ਨੇ। ਸੱਤਰ ਹਜ਼ਾਰ ਟੀਚਰਾਂ ਦੀ ਭਰਤੀ ਕੀਤੀ ਤਾਂ ਕਿ ਸਰਕਾਰੀ ਸਕੂਲ ਦੀ ਟੀਚਰਾਂ ਪੂਰੀਆਂ ਹੋਣ, ਤੁਹਾਡੇ ਬੱਚੇ ਚੰਗੇ ਪੜ੍ਹ ਲਿਖ ਜਾਣ। ਫਿਰ ਆਦਰਸ਼ school, model school, meritorious school ਕਿੰਨੇ ਸਾਰੇ ਬਣਾਏ। ਸੋ ਅੱਜ ਮੈਂ ਤੁਹਾਨੂੰ ਆਹੀ ਬੇਨਤੀ ਕਰਦੀ ਹਾਂ ਕਿ ਆਓ ਉਸ ਤਕੜੀ ਦਾ ਸਾਥ ਦਈਏ ਜਿਹੜੀ ਤਕੜੀ ਆਪਣੇ ਖਜ਼ਾਨੇ ਵਿੱਚੋਂ ਪੰਜਾਬੀਆਂ ਦੀ ਮਦਦ ਕਰਦੀ ਹੈ, ਨਾ ਕਿ ਸਾਡਾ ਖਜ਼ਾਨਾ ਦਿੱਲੀ ਦੇ ਹਵਾਲੇ ਵੇਚ ਕੇ ਆਪਦੀ ਕੁਰਸੀ ਖਾਤਰ ਸੌਦੇ ਕਰਦੀ ਹੈ। ਸੋ ਜਿਸ ਦਿਨ ਆ ਗਈ ਤਕੜੀ ਦੀ ਸਰਕਾਰ, ਕਿਉਂਕਿ ਸਰਕਾਰਾਂ ਤੁਸੀਂ ਬਣਾਉਂਦੇ ਹੋ, ਮੈਂ ਆਸ ਤੇ ਉਮੀਦ ਕਰਦੀ ਹਾਂ ਕਿ ਅਗਲੇ ਦੋ ਹਫ਼ਤੇ ਜਿੱਥੇ ਤਾਈਂ ਤੁਹਾਡੀ ਪਹੁੰਚ ਹੈ, ਦੋਸਤ, ਮਿੱਤਰ, ਰਿਸ਼ਤੇਦਾਰਾਂ ਸਾਰਿਆਂ ਨੂੰ ਤੁਸੀਂ ਕਹੋ ਕਿ ਝੂਠੀ ਪਾਰਟੀਆਂ ਨੂੰ ਖਤਮ ਕਰੀਏ। ਜਿਵੇਂ ਸਾਡੇ ਕਿਸਾਨਾਂ ਵਾਸਤੇ ਇਹਨਾਂ ਨੇ ਬਾਰਡਰ ਸੀਲ ਕੀਤੇ, ਅੱਜ ਦਿੱਲੀ ਦੀ ਪਾਰਟੀਆਂ ਵਾਸਤੇ ਪੰਜਾਬ ਦੇ ਵੋਟ ਦੇ ਡੱਬੇ ਸੀਲ ਕਰਦੇ ਕਿ ਇਹਦੇ ਵਿੱਚ ਇੱਕ ਦਿੱਲੀ ਵਾਲੇ ਦੀ ਵੋਟ ਨਹੀਂ ਜਾਊਗੀ, ਦਿੱਲੀ ਪਾਰਟੀ ਦੀ ਵੋਟਾਂ ਸਿਰਫ ਪੰਜਾਬ ਪਾਰਟੀ ਦੀ ਜਾਣਗੀਆਂ। ਤੇ ਪੰਜਾਬ ਦੀ ਖੇਤਰੀ ਪਾਰਟੀ, ਪੰਥ ਦੀ ਪਾਰਟੀ ਨੂੰ ਜੇ ਤੁਸੀਂ ਕਾਮਯਾਬ ਕਰੋਗੇ ਤਾਂ ਹੀ ਪੰਜਾਬ ਦੀ ਗੱਲ ਹੋਊਗੀ, ਤਾਂ ਹੀ ਪੰਜਾਬ ਦੇ ਹੱਕ ਮਿਲਣਗੇ, ਤਾਂ ਹੀ ਪੰਜਾਬ ਦਾ ਖਜ਼ਾਨਾ ਪੰਜਾਬੀਆਂ ਵਾਸਤੇ।